ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਅੱਜ BADHNI ਪ੍ਰਿੰਟ ਦੇ ਵਿੱਚ ਤੁਹਾਡੇ ਵਾਸਤੇ ਦੁਬਾਰਾ ਲੈ ਕੇ ਆਏ ਹਾਂ ਸੂਟ, ਕੱਟ ਪੀਸ ਰਹਿਣਗੇ BADHNI ਪ੍ਰਿੰਟ ਦੇ। ਤੇ ਅੱਜ ਲੈ ਕੇ ਆਏ ਹਾਂ ਪੀਸ GLASS ਸਿਲਕ ਦੇ ਵਿੱਚ ਵੀ ਪੀਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਜਲਦੀ ਜਲਦ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ ਸਾਡੀ ਵੀਡੀਓ ਦਾ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੁਸੀਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪੈਣਾ। ਜਦੋਂ ਤੁਸੀਂ ਓਵਰ ਬ੍ਰਿਜ ਕ੍ਰਾਸ ਕਰ ਲਿਆ ਜੀ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ ਤੇ ਫਸਟ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਤੇ ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਪੁਲ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ। ਰਾਈਟ ਸਾਈਡ ਆ ਕੇ ਤੁਸੀਂ ਜਿਹੜੀ ਸਭ ਤੋਂ ਪਹਿਲਾਂ ਗਲੀ ਮੁੜਨੀ ਹੈ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਕਈ ਮੇਰੀਆਂ ਭੈਣਾਂ ਬੱਸ ਸਟੈਂਡ ਤੋਂ ਆਉਂਦੀਆਂ ਜੀ, ਜੇਕਰ ਤੁਸੀਂ ਬੱਸ ਸਟੈਂਡ ਤੋਂ ਆ ਰਹੇ ਹੋ ਤਾਂ ਤੁਸੀਂ ਉੱਥੇ ਰਤੀਏ ਬੋਹਾ ਵਾਲੀ ਬੱਸ ਜਿਹੜੀ ਲੈਣੀ ਹੈ ਤੇ ਰੇਲਵੇ ਪੁਲ ਦੇ ਟੌਪ ਤੇ ਜੋ ਬੱਸ ਸਟੈਂਡ ਬਣਿਆ ਹੋਇਆ ਜੀ, ਉੱਥੇ ਤੁਸੀਂ ਉਤਰਨਾ। ਉੱਥੋਂ ਉਤਰ ਕੇ ਨੀਚੇ ਉਤਰ ਕੇ ਸਾਡੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਉੱਥੋਂ ਨਜ਼ਦੀਕ ਹੀ ਸਾਡੀ ਸ਼ਾਪ ਹੈ ਜੀ। ਲਓ ਜੀ, ਹੁਣ ਅੱਜ ਲੱਗੇ ਸਟਾਰਟ ਕਰਨ ਅਸੀਂ ਅੱਜ ਦੇ ਪੀਸ। ਇਹ ਰਹਿਣਗੇ BADHNI ਪ੍ਰਿੰਟ ਦੇ ਵਿੱਚ, ਪ੍ਰਾਈਸ ਦੇ ਰਹੇ ਆ 140 ਰੁਪਏ ਪਰ ਮੀਟਰ ਦੇ ਵਿੱਚ ਤੇ ਤੁਹਾਨੂੰ 700 ਦਾ ਸੂਟ ਪੈ ਜਾਣਾ ਜੀ। 2.5 ਮੀਟਰ ਦੀ ਕੱਟ ਰਹਿਣੀ ਹੈ BADHNI ਪ੍ਰਿੰਟ ਦੀ। ਕਈ ਪੀਸ ਹੈਗੇ 3.5 ਮੀਟਰ ਦੀ ਕੱਟ ਵਿੱਚ ਵੀ ਰਹਿਣਗੇ ਜੀ। 140 ਰੁਪਏ ਪਰ ਮੀਟਰ ਪੈਣਾ BADHNI ਪ੍ਰਿੰਟ। ਚੈੱਕ ਕਰੋ ਜੀ, ਆਹ ਵਾਲੀ ਰਹੂਗੀ ਸ਼ਰਟ, 2.5 ਮੀਟਰ ਦੀ ਸ਼ਰਟ ਰਹਿਣੀ ਹੈ। ਇਹ ਵਾਲੀ ਨਾਲ ਰਹਿਣੀ ਹੈ ਬਾਟਮ ਜੀ, 2.5 ਮੀਟਰ ਦੀ ਬਾਟਮ ਰਹਿਣੀ ਹੈ, 2.5 ਮੀਟਰ ਦੀ ਹੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ। 700 ਦਾ ਤੁਹਾਨੂੰ ਸੂਟ ਪੈਣ ਵਾਲਾ ਜੀ, ਠੀਕ ਹੈ ਜੀ। ਇਹਦੇ ਉੱਪਰ ਤੁਸੀਂ ਨੀਡਲ ਵਰਕ ਕਰੋ, ਹੈਂਡ ਵਰਕ ਕਰੋ, ਥ੍ਰੈਡ ਵਰਕ ਕਰੋ, ਜਿੱਦਾਂ ਦਾ ਮਰਜ਼ੀ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿਣੇ ਆ ਜੀ BADHNI ਪ੍ਰਿੰਟ ਦੇ ਪੀਸ, ਕਾਫੀ ਟ੍ਰੈਂਡਿੰਗ ਵਿੱਚ ਹੈ। ਇਹ ਵਾਲਾ ਆਊਗਾ ਜੀ ਲੈਮਨ, ਇਹ ਵਾਲਾ ਆਊਗਾ ਜੀ ਔਰੰਜ ਸ਼ੇਡ ਦੇ ਵਿੱਚ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਔਰੰਜ ਸ਼ੇਡ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲਣ ਵਾਲੇ ਆ। ਚੈੱਕ ਕਰੋ ਜੀ, ਇਹ ਵੀ ਦੋ ਪੀਸ ਮਿਲਣੇ ਆ ਤੁਹਾਨੂੰ, ਠੀਕ ਹੈ ਜੀ। BADHNI ਦੇ ਵਿੱਚ ਰਹਿਣੇ ਆ ਜੀ ਪੀਸ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਰੈੱਡ ਦੇ ਰੈਸਟ ਜਿਹਾ ਕਲਰ ਹੈ, ਠੀਕ ਹੈ। ਇਹਦੇ ਵਿੱਚ ਥੋੜੀਆਂ ਜਿਹੀਆਂ ਲਾਈਟ ਆਉਣੇ ਆ, ਜੋ ਬਿੰਦੀਆਂ ਬਣੀਆਂ ਹੋਈਆਂ ਲਾਈਟ ਆਉਣੀ ਆ, ਰੈਸਟ ਕਲਰ ਹੈ ਜੀ ਇਹ। ਇਹ ਵੀ ਤੁਸੀਂ ਦੋ ਪੀਸ ਲੈ ਸਕਦੇ ਹੋ ਜੀ। ਇਹਦੇ ਉੱਪਰ ਥ੍ਰੈਡ ਵਰਕ ਕਰਵਾ ਲਓ, ਬਹੁਤ ਪਿਆਰੇ ਬਣਦੇ ਆ। ਨਾਲ ਤੁਸੀਂ ਦੁਪੱਟਾ ਵੀ ਐਡ ਕਰਵਾ ਸਕਦੇ ਹੋ ਸਾਡੇ ਕੋਲੋਂ, ਤਿੰਨ ਤਿੰਨ ਪੀਸ ਵੀ ਲੈ ਸਕਦੇ ਹੋ। 2.5 ਮੀਟਰ ਦੀ ਕੱਟ ਰਹੂਗੀ ਜੀ। ਕਈ ਪੀਸ 3.5 ਮੀਟਰ ਦੇ ਵਿੱਚ ਵੀ ਰਹਿਣ ਵਾਲੇ ਆ ਜੀ। ਜੇਕਰ ਤੁਸੀਂ 3.5 ਮੀਟਰ ਦਾ ਪੀਸ ਲੈਣਾ ਤਾਂ ਉਹ ਵੀ ਤੁਹਾਨੂੰ ਮਿਲ ਜੂਗਾ। ਤੇ ਦੇਖੋ ਆਹ ਵਾਲਾ ਦੇਖੋ ਜੀ, ਪਿੰਕ ਕਲਰ ਦੇ ਵਿੱਚ ਰਹੂਗਾ। ਇਹ ਵੀ ਤੁਹਾਨੂੰ ਦੋ ਪੀਸ ਮਿਲਣਗੇ, ਤਿੰਨ ਪੀਸ ਵੀ ਸਾਡੇ ਕੋਲ ਲੈ ਸਕਦੇ ਹੋ ਜੀ। ਕਈ ਪੀਸ ਇਹਦੇ ਵਿੱਚ ਡਬਲ ਟੋਨ ਵਾਲੇ ਵੀ ਹੈਗੇ ਆ ਜੀ, ਡਬਲ ਟੋਨ ਦੇ ਵਿੱਚ ਵੀ ਰਹਿਣ ਵਾਲੇ ਆ।
ਕਿਉਂਕਿ ਡਬਲ ਟੋਨ ਦਾ ਵੀ ਕਾਫੀ ਟ੍ਰੈਂਡ ਹੈ ਜੀ, ਡਬਲ ਟੋਨ ਦੇ ਵਿੱਚ ਪੀਸ ਚੱਲ ਰਹੇ ਆ। ਪਿੰਕ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਪਿੰਕ ਹੈ, ਕੋਈ ਹੌਟ ਪਿੰਕ ਨਹੀਂ ਹੈਗਾ, ਬਹੁਤ ਹੀ ਪਿਆਰਾ ਜਿਹਾ ਪਿੰਕ ਕਲਰ ਰਹੂਗਾ ਜੀ। ਇਹ ਵੀ ਤੁਹਾਨੂੰ ਦੋ ਪੀਸ ਲੈ ਸਕਦੇ ਹੋ, ਨਾਲ ਤੁਸੀਂ ਦੁਪੱਟਾ ਵੀ ਐਡ ਕਰਵਾ ਸਕਦੇ ਹੋ, ਦੁਪੱਟਾ ਵੀ ਲੈ ਸਕਦੇ ਹੋ। ਇਹ ਮਹਿੰਦੀ ਸ਼ੇਡ ਦੇ ਵਿੱਚ ਆਊਗਾ, ਇਹ ਵੀ ਦੋ ਪੀਸ ਰਹਿਣਗੇ ਜੀ ਮਹਿੰਦੀ ਦੇ ਵਿੱਚ। ਚੈੱਕ ਕਰੋ ਜੀ, ਮਹਿੰਦੀ ਦੇ ਵਿੱਚ ਆਊਗਾ, ਦੋ ਪੀਸ ਰਹਿਣੇ ਆ ਜੀ ਇਹ, ਤੇ ਇਹਦੇ ਨਾਲ ਵੀ ਤੁਸੀਂ ਦੁਪੱਟਾ ਲੈ ਸਕਦੇ ਹੋ। ਇਹ ਫਿਰ ਔਰੰਜ ਸ਼ੇਡ ਦੇ ਵਿੱਚ ਆ ਗਿਆ ਜੀ, ਬੜਾ ਪਿਆਰਾ ਜਿਹਾ ਕਲਰ ਹੈ ਔਰੰਜ ਸ਼ੇਡ ਦੇ ਵਿੱਚ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ ਔਰੰਜ ਸ਼ੇਡ ਦੇ ਵਿੱਚ। ਇਹ ਆਊਗਾ ਜੀ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਤਾਂ ਡਬਲ ਟੋਨ ਦੇ ਵਿੱਚ ਮਿਲੂਗਾ ਜੀ। ਫਰੋਜ਼ੀ ਕਲਰ ਦੇ ਪੀਸ ਸਾਰੇ ਡਬਲ ਟੋਨ ਵਾਲੇ ਰਹਿਣਗੇ ਜੀ। ਚੈੱਕ ਕਰੋ ਜੀ, ਇਹ ਵੀ ਦੋ ਪੀਸ ਲੈ ਸਕਦੇ ਹੋ, ਨਾਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਬਣ ਕੇ ਰੈਡੀ ਹੋਣੇ ਆ, ਸਾਰੇ ਬ੍ਰਾਂਡਡ ਪੀਸ ਆ ਜੀ। ਤੁਸੀਂ ਦੇਖ ਸਕਦੇ ਹੋ, ਇਹਦੀ ਕੰਨੀ ਤੋਂ ਚੈੱਕ ਕਰ ਸਕਦੇ ਹੋ ਜੀ, ਕੰਨੀ ਦੇ ਉੱਪਰ ਤੁਹਾਨੂੰ ਸਟੈਂਪ ਆ, ਕੰਨੀ ਦੇ ਉੱਪਰ ਗੋਲਡਨ ਤਾਰ ਬਣੀ ਹੋਈ ਹੈ ਜੀ। ਜਿਹੜੇ ਪੀਸ ਹੈ ਸਾਰੇ ਬ੍ਰਾਂਡਡ ਪੀਸ ਹੀ ਰਹਿਣ ਵਾਲੇ ਆ ਜੀ। ਇਹ ਵਾਲਾ ਕਲਰ ਦੇਖੋ ਜੀ, ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ ਪੀਸਾਂ ਦਾ। ਇਹ ਵੀ ਤਿੰਨ ਪੀਸ ਲੈ ਸਕਦੇ ਹੋ, ਨਾਲ ਤੁਸੀਂ ਦੁਪੱਟਾ ਵੀ ਐਡ ਕਰਵਾ ਸਕਦੇ ਹੋ ਸਾਡੇ ਕੋਲੋਂ। ਇਹ ਲੈਮਨ ਸ਼ੇਡ ਦੇ ਵਿੱਚ ਆਊਗਾ ਜੀ, ਲੈਮਨ ਕਲਰ ਵੀ ਬਹੁਤ ਪਿਆਰਾ ਹੁੰਦਾ। ਹਲਦੀ ਫੰਕਸ਼ਨ ਦੇ ਵਾਸਤੇ ਤੁਸੀਂ ਲੈਮਨ ਕਲਰ ਲੈ ਸਕਦੇ ਹੋ, ਉੱਪਰ ਵਰਕ ਕਰਵਾ ਲਓ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ ਜੀ, ਵਰਕ ਕਰਵਾ ਕੇ ਸੂਟ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ BADHNI ਦੇ ਵਿੱਚ। ਠੀਕ ਹੈ ਜੀ, ਜਿੰਨੇ ਵੀ ਤੁਸੀਂ ਪੀਸ ਲੈਣੇ ਆ ਇਸ ਕਲਰ ਦੇ, ਸਾਡੇ ਕੋਲ ਸਾਰੇ ਕਲਰਾਂ ਦੇ ਪੀਸ ਕਾਫੀ ਕਾਫੀ ਅਵੇਲੇਬਲ ਹੈ। ਜਿੰਨੇ ਪੀਸ ਲੈਣੇ ਆ ਜੀ ਸਾਨੂੰ ਲਿਖ ਕੇ ਸੈਂਡ ਕਰ ਦਿਓ ਵੀ ਇਹ ਵਾਲੇ ਕਲਰ ਦੇ ਐਨੇ ਪੀਸ ਚਾਹੀਦੇ ਆ ਤਾਂ ਇਹ ਵਾਲੇ ਕਲਰ ਦੇ ਐਨੇ ਪੀਸ ਚਾਹੀਦੇ ਆ। ਠੀਕ ਹੈ, ਤੁਹਾਨੂੰ ਸਾਰੇ ਕਲਰ ਹੀ ਸਾਡੇ ਕੋਲ ਅਵੇਲੇਬਲ ਹੈਗੇ ਆ। ਇੱਕ ਇਹ ਵਾਲਾ ਪੀਸ ਦੇਖੋ ਜੀ, ਇਹ ਨਾਲ ਤੁਸੀਂ ਲੈ ਸਕਦੇ ਹੋ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣ ਵਾਲੀ ਹੈ ਜੀ ਤੇ ਇਹ ਨਾਲ ਰਹੂਗੀ ਜੀ ਸ਼ਰਟ। ਦੇਖੋ ਜੀ, ਇਹ BADHNI ਦੇ ਵਿੱਚ ਸ਼ਰਟ ਰਹੂਗੀ ਜੀ ਤੇ ਇਹ ਨਾਲ ਰਹੂਗੀ ਜੀ ਇਹ ਨਾਲ ਬਾਟਮ। ਇਹ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਚੈੱਕ ਕਰੋ ਜੀ। ਅਗਲਾ ਆਊਗਾ ਮਹਿੰਦੀ, ਇਹ ਮਹਿੰਦੀ ਦੇ ਵਿੱਚ ਆਊਗਾ। ਮਹਿੰਦੀ ਫੰਕਸ਼ਨ ਦੇ ਲਈ ਤੁਸੀਂ ਇਹਨੂੰ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ BADHNI ਦੇ ਵਿੱਚ ਤੇ ਸਾਰੇ ਪੀਸ ਬ੍ਰਾਂਡਡ ਹੈ, ਸਟੱਫ ਬਹੁਤ ਸੌਫਟ ਰਹਿਣ ਵਾਲਾ, ਕਾਫੀ ਭੈਣਾਂ ਨੇ ਬਾਏ ਵੀ ਕੀਤਾ ਪਹਿਲਾਂ ਤੇ ਸਾਰਾ ਸਟੱਫ ਹੀ ਸੌਫਟ ਮੁਲਾਇਮ ਰਹਿਣ ਵਾਲਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਬਿਲਕੁਲ ਪਿਓਰ ਵਾਲਾ ਔਰਗੈਂਜ਼ਾ ਦੇ ਵਿੱਚ BADHNI ਰਹਿਣੀ ਹੈ ਜੀ। ਇਹ ਆਊਗਾ ਜੀ ਥੋੜਾ ਜਿਹਾ ਰੈੱਡ ਕਲਰ ਦੇ ਵਿੱਚ। ਠੀਕ ਹੈ ਜੀ, ਰੈੱਡ ਕਲਰ ਦੇ ਵਿੱਚ ਆਊਗਾ। ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆ ਜੀ GLASS ਸਿਲਕ ਦੇ ਪੀਸ, ਇਹਦੇ ਵੱਲ ਵੀ ਤੁਹਾਨੂੰ ਨਜ਼ਰ ਮਰਾਵਾਂਗੇ। ਚੈੱਕ ਕਰੋ ਜੀ, GLASS ਸਿਲਕ ਦੇ ਪੀਸ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਜੇ। ਤੇ ਤੁਹਾਨੂੰ ਪਹਿਲਾਂ ਦਿਖਾਵਾਂਗੇ GLASS ਸਿਲਕ ਦੇ ਉੱਪਰ ਹੈਂਡ ਵਰਕ ਵੀ ਹੋਇਆ। ਦੇਖੋ ਜੀ, ਇਹ GLASS ਸਿਲਕ ਦੇ ਪੀਸ ਉੱਪਰ ਦੇਖ ਸਕਦੇ ਹੋ ਤੁਸੀਂ, ਇਹ ਨੀਡਲ ਵਰਕ ਹੋਇਆ ਜੀ GLASS ਸਿਲਕ ਦੇ ਉੱਪਰ। ਐਦਾਂ ਦੇ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਉਹਦੇ ਉੱਪਰ ਐਦਾਂ ਦਾ ਵਰਕ ਕਰ ਲਓ। ਹਰ ਇੱਕ ਮੇਰੀ ਭੈਣ ਹਰ ਇੱਕ ਘਰ ਆਪਣੇ ਵਰਕ ਕਰ ਰਹੀ ਹੈ ਜੀ ਐਦਾਂ ਦਾ। ਤੇ ਤੁਸੀਂ ਐਦਾਂ ਦੇ ਬਿਲਕੁਲ ਸਸਤੇ ਪੀਸ ਲੈ ਕੇ ਆਪਣਾ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹ ਨੀਡਲ ਵਰਕ ਹੋਇਆ GLASS ਸਿਲਕ ਦੇ ਉੱਪਰ। ਠੀਕ ਹੈ ਜੀ, ਐਦਾਂ ਹੀ ਇਹਦਾ ਇਹ ਜਿਹੜੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਦੇਖ ਸਕਦੇ ਹੋ, ਇਹ ਵਾਲੀਆਂ ਸਲੀਵਸ ਰਹਿਣਗੀਆਂ। ਘੇਰਾ ਵੀ ਰੈਡੀ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਜੀ, ਇਹ ਵਾਲਾ ਹੋਇਆ ਜੀ ਘੇਰਾ ਰੈਡੀ ਇਹਦਾ।
ਚੈੱਕ ਕਰੋ ਜੀ, ਇਹ ਘੇਰਾ ਰੈਡੀ ਹੋਇਆ, ਠੀਕ ਹੈ ਜੀ। ਐਦਾਂ ਹੀ ਸਲੀਵਸ ਰੈਡੀ ਹੋਈਆਂ। ਐਦਾਂ ਤੁਸੀਂ ਵੀ ਆਪਣੇ ਐਦਾਂ ਦੇ ਪੀਸ ਬਾਏ ਕਰਕੇ ਐਦਾਂ ਹੈਂਡ ਵਰਕ ਕਰ ਸਕਦੇ ਹੋ। ਦੇਖੋ, ਸਿਰਫ 300 ਦੇ ਵਿੱਚ ਤੁਹਾਨੂੰ ਸੂਟ ਪੈਣਾ ਤੇ ਆਪਣਾ ਵਰਕ ਕਰਕੇ ਜਿੰਨਾ ਮਰਜ਼ੀ ਤੁਸੀਂ ਕੋਸਟਲੀ ਸੂਟ ਬਣਾ ਸਕਦੇ ਹੋ। ਇਹ ਵਾਲੇ ਪੀਸ ਚੈੱਕ ਕਰੋ ਜੀ, ਤੁਹਾਨੂੰ ਕਲਰ ਦਿਖਾ ਦਿੰਦੇ ਆ। ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਦੇਖੋ ਜੀ, ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣੇ। ਕਈ ਵਾਰੀ ਨਾ ਅਸੀਂ ਇਦਾਂ ਦਾ ਕਲਰ ਦੇਖ ਲਓ ਜੀ, ਇਹ ਆਹ ਵਾਲੇ ਕਲਰ ਐਗਜ਼ੈਕਟ ਆਉਂਦੇ ਆ ਸਹੀ ਬਿਲਕੁਲ ਵੀਡੀਓ ਦੇ ਵਿੱਚ, ਤੇ ਜਦੋਂ ਅਸੀਂ ਓਪਨ ਕਰਦੇ ਹਾਂ ਤਾਂ ਥੋੜੀ ਲਾਈਟ ਪੈ ਜਾਂਦੀ, ਕਲਰ ਚੇਂਜ ਹੋ ਜਾਂਦਾ। ਦੇਖੋ ਜੀ, ਇਹ ਵਾਲੇ ਕਲਰਾਂ ਦੇ ਵਿੱਚ ਪੀਸ ਰਹਿਣਗੇ, ਠੀਕ ਹੈ। ਐਦਾਂ ਵੀ ਤੁਸੀਂ ਸਾਡਾ ਸਕਰੀਨਸ਼ਾਟ ਲੈ ਕੇ ਟਿੱਕ ਲਗਾ ਸਕਦੇ ਹੋ ਪੀਸ ਦੇ ਉੱਪਰ। ਦੇਖੋ, ਐਦਾਂ ਸੇਮ ਕਲਰ ਆਉਂਦੇ ਆ ਜੀ, ਠੀਕ ਹੈ ਜੀ। ਤੇ ਜਦੋਂ ਅਸੀਂ ਓਪਨ ਕਰਦੇ ਹਾਂ ਥੋੜਾ ਕਲਰ ਚੇਂਜ ਹੋ ਜਾਂਦਾ ਨਾ। ਦੇਖੋ, ਆਹ ਵਾਲਾ ਪੀਸ ਦੇਖੋ, ਇਹ ਆਊਗਾ ਜੀ ਪਿਆਜੀ ਜਿਹੇ ਕਲਰ ਵਿੱਚ। ਇਹ ਅਸੀਂ ਨਾਲ ਇਹਦੇ ਮੈਚਿੰਗ ਕੀਤੀ ਹੈ ਜੀ ਦੋ ਪੀਸਾਂ ਦੀ। ਐਦਾਂ ਤੁਸੀਂ ਇਹ ਮੈਚਿੰਗ ਲੈ ਸਕਦੇ ਹੋ ਦੋਨਾਂ ਪੀਸਾਂ ਨੂੰ। ਤੇ ਇਹ ਵਾਲੇ ਪੀਸ ਦੇਖੋ ਜੀ, ਅਗਲਾ ਪੀਸ ਦੇਖੋ, ਇਹ ਵੀ ਅਸੀਂ ਫਰੋਜੀ ਦੇ ਨਾਲ ਮੈਚਿੰਗ ਕੀਤੀ ਹੈ ਜੀ। ਦੇਖੋ, ਇਹ ਵਾਲਾ ਪੀਸ ਤੇ ਇਹ ਵਾਲਾ ਪੀਸ ਦੋਨੋਂ ਮੈਚਿੰਗ ਕਰਕੇ ਲੈ ਸਕਦੇ ਹੋ, ਕਿਉਂਕਿ ਇਹ ਵਾਲੇ ਫਰੋਜੀ ਦੋਨੋਂ ਸੇਮ ਕਲਰ ਨਹੀਂ ਹੈਗੇ, ਥੋੜਾ ਜਿਹਾ ਕਲਰ ਦਾ ਫਰਕ ਹੈ, ਤਾਂ ਅਸੀਂ ਮੈਚਿੰਗ ਪੀਸ ਕਰਨ ਦਾ ਜੀ ਮੈਚਿੰਗ ਕਰਤੀ ਹੈ ਜੀ, ਬਹੁਤ ਪਿਆਰੀ ਮੈਚਿੰਗ ਹੋ ਜਾਣੀ ਹੈ। ਤੇ ਅਗਲਾ ਪੀਸ ਦੇਖੋ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਤੁਸੀਂ ਆਪਸ ਵਿੱਚ ਇਹਨਾਂ ਦੋਨਾਂ ਦੀ ਮੈਚਿੰਗ ਲੈ ਸਕਦੇ ਹੋ ਜੀ। ਦੇਖੋ, ਇਹ ਮੈਚਿੰਗ ਲੈ ਸਕਦੇ ਹੋ ਤੁਸੀਂ। ਪ੍ਰਾਈਸ ਇਹਦੀ ਰਹਿਣੀ ਆ 3 ਮੀਟਰ ਦੀ ਕੱਟ 'ਚ ਪੀਸ ਰਹਿਣਾ ਜੀ, ਤੇ ਪ੍ਰਾਈਸ ਜਿਹੜੀ ਰਹਿਣੀ ਹੈ ਸਿਰਫ 150 ਰੁਪਏ ਦਾ ਇੱਕ ਪੀਸ ਮਿਲਣਾ। ਇੱਕ ਪੀਸ ਤੁਹਾਨੂੰ 3 ਮੀਟਰ ਦੀ ਕੱਟ 'ਚ ਮਿਲੂਗਾ। ਕੋਈ ਮੇਰੀ ਭੈਣ ਹੈਲਥੀ ਆ, ਕੋਈ ਪਤਲੀ ਆ, ਸਭ ਦਾ ਸੂਟ ਰੈਡੀ ਬਣ ਜਾਣਾ, ਕਿਉਂਕਿ 6 ਮੀਟਰ ਸਟੱਫ ਮਿਲਣਾ ਜੀ। ਇਹ ਵਾਲਾ ਕਲਰ ਦੇਖੋ ਜੀ, ਠੀਕ ਹੈ ਜੀ, ਇਹ ਵਾਲਾ ਕਲਰ ਦੇਖੋ, ਇਹ ਵੀ ਦੋ ਪੀਸ ਮਿਲਣਗੇ ਤੁਹਾਨੂੰ। ਇਹ ਆਊਗਾ ਪੀਚ ਕਲਰ ਦੇ ਵਿੱਚ, ਪੀਚ ਕਲਰ ਦੇ ਵੀ ਤੁਹਾਨੂੰ ਦੋ ਪੀਸ ਹੀ ਮਿਲਣਗੇ ਜੀ। ਦੇਖੋ, ਇਹ ਵਾਲਾ ਆਊਗਾ ਜੀ ਪੀਚ ਕਲਰ, ਇਹ ਵੀ ਸੇਮ ਦੋ ਪੀਸ ਮਿਲਣਗੇ ਜੀ ਤੁਹਾਨੂੰ। ਇਸ ਤੋਂ ਕਲਰ ਆਊਗਾ ਜੀ ਮਾਊਸ ਕਲਰ। ਮਾਊਸ ਕਲਰ ਦੇ ਵਿੱਚ ਤੁਹਾਨੂੰ ਤਿੰਨ ਪੀਸ ਮਿਲਣ ਵਾਲੇ ਆ ਜੀ, ਨਾਲ ਦੁਪੱਟਾ ਵੀ ਐਡ ਕਰ ਸਕਦੇ ਹੋ। ਤਿੰਨ ਪੀਸ ਮਿਲਣ ਵਾਲੇ ਆ ਮਾਊਸ ਕਲਰ ਦੇ ਵਿੱਚ। ਪ੍ਰਾਈਸ ਇਹਨਾਂ ਪੀਸਾਂ ਦੀ ਰਹਿਣੀ ਆ ਜੀ ਸਿਰਫ ਇੱਕ ਪੀਸ ਦੀ ਪ੍ਰਾਈਸ ਰਹਿਣੀ ਹੈ 150, 300 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਇਹ ਆਊਗਾ ਜੀ ਪਿਆਜ਼ੀ ਅਨੀਅਨ ਜੀ ਸ਼ੇਡ ਵਿੱਚ ਆਊਗਾ। ਇਹ ਵੀ ਤੁਸੀਂ ਸਾਡੇ ਕੋਲੋਂ ਚਾਰ ਪੀਸ ਲੈ ਸਕਦੇ ਹੋ। ਦੇਖੋ, ਦੋ ਪੀਸ ਵੀ ਲੈ ਸਕਦੇ ਹੋ, ਚਾਰ ਪੀਸ ਆ ਜੀ ਸਾਡੇ ਕੋਲੇ। ਕਲਰ ਦੇਖ ਸਕਦੇ ਹੋ ਤੁਸੀਂ ਇਹਦਾ। ਇਹ ਬਲੈਕ ਦੇ ਵਿੱਚ ਦੋ ਪੀਸ ਮਿਲਣਗੇ ਜੀ, ਇਹ ਬਲੈਕ ਦੇ ਵਿੱਚ ਮਿਲਣਗੇ ਦੋ ਪੀਸ, ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਸਕਿਨ ਜੀ ਬੇਸ ਵਿੱਚ ਅੰਮਾ ਇਹ ਕੈਮਲ ਸ਼ੇਡ ਜੇ ਚ ਆਉਣਗੇ ਪੀਸ। ਦੇਖੋ ਜੀ, ਇਹ ਵੀ ਸਾਡੇ ਕੋਲ ਤੁਸੀਂ ਚਾਰ ਪੀਸ ਲੈ ਸਕਦੇ ਹੋ, ਦੋ ਦੋ ਪੀਸ ਦੋ ਸੂਟ ਬਣਾ ਸਕਦੇ ਹੋ ਜੀ, ਠੀਕ ਹੈ ਜੀ। ਦੇਖੋ ਜੀ, ਜਿੰਨੇ ਪੀਸ ਲੈਣੇ ਆ ਜੀ ਓਨੇ ਤੁਸੀਂ ਨਾ ਲਿਖ ਕੇ ਸੈਂਡ ਕਰ ਦਿਆ ਕਰੋ, ਕਿਉਂਕਿ ਸਾਨੂੰ ਵੀ ਪਹਿਲਾਂ ਦੁਬਾਰਾ ਮੈਸੇਜ ਕਰਨਾ ਪੈਂਦਾ ਵੀ ਤਿੰਨ ਪੀਸ ਲੈਣੇ ਆ ਕਿ ਦੋ ਲੈਣੇ ਕਿ ਮੈਚਿੰਗ ਲੈਣੀ ਆ। ਆਪਣੇ ਆਪ ਪਹਿਲਾਂ ਹੀ ਮੈਸੇਜ ਛੱਡ ਦਿਓ ਜੀ, ਤੇ ਤੁਹਾਨੂੰ ਅਸੀਂ ਸਿਰਫ ਪੇਮੈਂਟ ਹੀ ਦੱਸ ਦਈਏ ਵੀ ਇੰਨੀ ਪੇਮੈਂਟ ਬਣਦੀ ਆ, ਹਨਾ, ਕਿਉਂਕਿ ਫਿਰ ਦੁਬਾਰਾ ਅਸੀਂ ਇੱਧਰੋਂ ਮੈਸੇਜ ਸੈਂਡ ਕਰਦੇ ਹਾਂ, ਤੁਸੀਂ ਸੈਂਡ ਕਰਦੇ ਹੋ, ਫਿਰ ਬਹੁਤ ਟਾਈਮ ਵੇਸਟ ਹੁੰਦਾ ਜੀ। ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਕਲਰ ਆਊਗਾ ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਵੀ ਤਿੰਨ ਪੀਸ ਮਿਲਣਗੇ ਨਾਲ ਤੁਹਾਨੂੰ।
ਇਹ ਵਾਲਾ ਦੇਖੋ ਜੀ, ਇਹ ਸਕਿਨ ਜਿਹੀ ਬੇਸ ਚ ਆਣਗੇ ਦੋ ਪੀਸ। ਲਓ ਜੀ, ਇਹ ਵਾਲਾ ਪੀਸ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਹਾਂਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਦੇਖੋ, ਕਲਰ ਚੈੱਕ ਕਰ ਸਕਦੇ ਹੋ ਤੁਸੀਂ ਇਹਨਾਂ ਦੇ, ਕਿਉਂਕਿ ਇਦਾਂ ਸੇਮ ਕਲਰ ਆਉਂਦੇ ਆ ਜੀ ਇਹ। ਠੀਕ ਹੈ ਜੀ, ਜਦੋਂ ਅਸੀਂ ਸਿੱਧੇ ਕਰ ਦਾਂਗੇ ਥੋੜਾ ਕਲਰ ਚੇਂਜ ਹੋ ਜਾਂਦਾ, ਲਾਈਟ ਹੋ ਜਾਂਦਾ ਜੀ ਕਲਰ ਇਹਨਾਂ ਦਾ। ਦੇਖੋ ਜੀ, ਠੀਕ ਹੈ, ਇਹ ਵੀ ਤੁਹਾਨੂੰ ਦੋ ਪੀਸ ਮਿਲਣਗੇ। ਦੇਖੋ ਜੀ, ਇਹ ਦੋ ਪੀਸ ਮਿਲਣੇ ਆ। ਲਾਈਟ ਸੀ ਫਰੋਜੀ ਜਿਹਾ ਕਲਰ ਆਊਗਾ, ਸੀ ਗ੍ਰੀਨ ਜਿਹਾ ਕਲਰ ਕਹਿ ਸਕਦੇ ਆ। ਇਹ ਵੀ ਮਾਊਸ ਸ਼ੇਡ ਦੇ ਵਿੱਚ ਦੋ ਪੀਸ ਮਿਲਣਗੇ ਜੀ। ਦੇਖੋ ਜੀ, ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਦੋ ਪੀਸ ਮਿਲਣੇ ਤੁਹਾਨੂੰ। ਬਹੁਤ ਸੋਹਣਾ ਕਲਰ ਰਹਿਣ ਵਾਲਾ ਬਰਾਊਨ ਜਿਹੀ ਸ਼ੇਡ ਦੇ ਵਿੱਚ। ਇਹ ਗ੍ਰੇ ਬੇਸ ਵਿੱਚ ਆਉਣਗੇ ਜੀ ਦੋ ਪੀਸ। ਠੀਕ ਹੈ ਜੀ, ਦੋ ਗ੍ਰੇ ਆਉਣਗੇ। ਗ੍ਰੇ ਨਹੀਂ ਕਹਿ ਸਕਦੇ ਇਹਨਾਂ ਨੂੰ, ਆਪਾਂ ਕਹਿ ਸਕਦੇ ਹਾਂ ਜੀ ਸਕਾਈ ਕਲਰ। ਠੀਕ ਹੈ ਜੀ, ਸਕਾਈ ਕਲਰ ਹੈ। ਇਹ ਮਹਿੰਦੀ ਕਲਰ ਦੇ ਵਿੱਚ ਆਉਣਗੇ ਦੋ ਪੀਸ। ਠੀਕ ਹੈ ਜੀ, ਰੈੱਡ ਪੀਸ ਨਾਲ ਤੁਸੀਂ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ। ਰੈੱਡ ਪੀਸ ਇੱਕ ਆ ਜੀ, ਜੇਕਰ ਕਿਸੇ ਨਾਲ ਦੁਪੱਟਾ ਕਰਨਾ ਰੈੱਡ ਤਾਂ ਦੁਪੱਟਾ ਵੀ ਕਰ ਸਕਦੇ ਹੋ। ਇਹ ਵਾਲਾ ਦੇਖੋ ਜੀ, ਇੱਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਤੁਸੀਂ ਰੈੱਡ ਦੀ ਤੇ ਇਹਦੀ। ਠੀਕ ਹੈ, ਦੋਨਾਂ ਪੀਸਾਂ ਦੀ ਮੈਚਿੰਗ ਕਰਕੇ ਲੈ ਲਓ, ਜਾਂ ਫਿਰ ਤੁਸੀਂ ਇਹਨਾਂ ਦੋਨਾਂ ਪੀਸਾਂ ਦੀ ਮੈਚਿੰਗ ਕਰ ਲਓ ਜੀ। ਠੀਕ ਹੈ ਜੀ, ਜਾਂ ਤੁਸੀਂ ਇਹ ਵਾਲੇ ਪੀਸ ਦੀ ਇਹਦੇ ਨਾਲ ਮੈਚਿੰਗ ਕਰ ਲਓ ਜੀ। ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਇਹ ਜਿਹੜੀ ਮੈਚਿੰਗ ਕਰਨੀ ਆ ਜੀ, ਉਹਦੇ ਉੱਪਰ ਟਿੱਕ ਲਾ ਕੇ ਭੇਜ ਦਿਓ। ਠੀਕ ਹੈ, ਫਿਰ ਸਾਨੂੰ ਵੀ ਸੌਖਾ ਹੋ ਜਾਂਦਾ ਜੀ, ਟਿੱਕ ਲਾਈ ਹੋਊਗੀ। ਇਹ ਸਕਾਈ ਕਲਰ ਦੇ ਵਿੱਚ ਆਣਗੇ ਜੀ ਦੋ ਪੀਸ। ਆਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਹੈ, ਪਰ ਮੈਚਿੰਗ ਮਿਲੂਗਾ ਜੀ ਇੱਦਾਂ ਦੋਨੋਂ ਪੀਸਾਂ ਦੀ, ਇੱਦਾਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ ਤੁਸੀਂ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਦੋ ਪੀਸ ਲੈ ਸਕਦੇ ਹੋ ਤੁਸੀਂ, ਸੇਮ ਦੋ ਪੀਸ ਆ ਜੀ ਇਹ। ਇਹ ਵਾਲੇ ਪੀਸ ਦੀ ਤੁਸੀਂ ਮੈਚਿੰਗ ਲੈ ਸਕਦੇ ਹੋ ਜੀ ਦੋਨਾਂ ਦੀ। ਦੇਖੋ, ਦੋਨਾਂ ਪੀਸਾਂ ਦੀ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਇਹ ਇੱਕ ਪੀਸ ਥੋੜਾ ਜਿਹਾ ਡਾਰਕ ਹੈ, ਇੱਕ ਲਾਈਟ ਹੈ, ਪਰ ਤੁਸੀਂ ਇੱਦਾਂ ਲੈ ਸਕਦੇ ਹੋ, ਇੱਕ ਦੀ ਬਾਟਮ ਕਰ ਸਕਦੇ ਹੋ ਜੀ, ਇੱਕ ਦੀ ਸ਼ਰਟ। ਆਰਾਮ ਨਾਲ ਚੱਲਣਾ ਜੀ, ਕੋਈ ਜ਼ਿਆਦਾ ਨਹੀਂ ਹੈਗਾ ਕਲਰ, ਪਰ ਬਹੁਤ ਪਿਆਰਾ ਰਹਿਣ ਵਾਲਾ ਜੀ ਇਹਦਾ, ਬਹੁਤ ਪਿਆਰਾ ਕਲਰ ਹੈ। ਬਿਲਕੁਲ ਸੇਮ ਹੈ ਜੀ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਪੀਸਾਂ ਦਾ। ਕਈ ਵਾਰੀ ਤੈਅ ਖੁੱਲ ਜਾਂਦੀ ਹੈ, ਕਲਰ ਲਾਈਟ ਹੋ ਜਾਂਦਾ। ਦੇਖੋ ਜੀ, ਸੇਮ ਪੀਸ ਆ ਜੀ ਦੋਨੋਂ।
ਦੇਖੋ ਜੀ, ਇਹ ਤੁਸੀਂ ਲੈ ਸਕਦੇ ਹੋ ਮੈਚਿੰਗ ਕਰਕੇ। ਦੇਖੋ, ਇਹ ਵਾਲੀ ਸ਼ਰਟ ਕਰ ਲਓ ਜੀ, ਠੀਕ ਹੈ ਜੀ, ਇਹ ਨਾਲ ਤੁਸੀਂ ਦੁਪੱਟਾ ਕਰ ਲਓ ਤੇ ਇਹ ਨਾਲ ਬਾਟਮ ਕਰ ਲਓ ਜੀ। ਤਿੰਨ ਪੀਸ ਲੈ ਸਕਦੇ ਹੋ। ਇਹ ਕਾਫੀ ਟ੍ਰੈਂਡਿੰਗ ਕਲਰ ਹੈ ਜੀ ਆ ਤਿੰਨੋਂ ਪੀਸਾਂ ਦਾ। ਇਹ ਵੀ ਸਕਾਈ ਵਿੱਚ ਆਣਗੇ ਜੀ, ਇਹ ਪਰਪਲ ਦੇ ਵਿੱਚ ਆਣਗੇ ਜੀ। ਇਹ ਪਰਪਲ ਪੀਸ ਹੈ ਦੋ, ਵਾਈਨ ਪੀਸ ਦੋ ਹੀ ਹੈ ਸਾਡੇ ਕੋਲ। ਇਹ ਗੋਲਡਨ ਪੀਸ ਹੈ, ਗੋਲਡਨ ਦਾ ਮਹਿੰਦੀ ਨਾਲ ਮੈਚਿੰਗ ਕਰ ਸਕਦੇ ਹੋ। ਦੇਖੋ ਜੀ, ਗੋਲਡਨ ਦੀ ਮਹਿੰਦੀ ਨਾਲ ਮੈਚਿੰਗ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲੇ ਪੀਸ ਰਹਿਣਗੇ ਤਿੰਨ ਪੀਸ, ਨਾਲ ਦੁਪੱਟਾ ਐਡ ਕਰ ਲਓ ਜੀ। ਠੀਕ ਹੈ, ਤਿੰਨ ਪੀਸ ਰਹਿਣੇ ਆ, ਇੱਕ ਨਾਲ ਦੁਪੱਟਾ ਕਰ ਲਓ ਜੀ। ਠੀਕ ਹੈ ਜੀ, ਦੁਪੱਟੇ ਦਾ ਵੀ ਝੰਜਟ ਨਾਲ ਹੀ ਖਤਮ ਹੋ ਜਾਣਾ, ਨਾਲ ਹੀ ਦੁਪੱਟਾ ਲੈ ਲਓ। ਜਿਹੜੇ ਤਿੰਨ ਪੀਸ ਸੇਮ ਆ, ਸਕਾਈ ਦੇ ਵੀ ਤਿੰਨ ਪੀਸ ਆ ਜੀ। ਲਓ, ਤਿੰਨ ਪੀਸ ਲੈ ਕੇ ਸੇਮ ਲੈ ਸਕਦੇ ਹੋ ਤੁਸੀਂ। ਤੇ ਇਹ ਵਾਲੇ ਰਹਿਣਗੇ ਪਰਪਲ। ਠੀਕ ਹੈ ਜੀ, ਇਹ ਸਨ ਅੱਜ ਦੇ GLASS ਸਿਲਕ ਦੇ ਪੀਸ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਇਹਨਾਂ ਦੀ ਪ੍ਰਾਈਸ 150 ਰਹਿਣੀ ਇੱਕ ਪੀਸ ਤੇ, ਇੱਕ ਪੀਸ ਰਹਿਣਾ 3 ਮੀਟਰ ਦਾ, 6 ਮੀਟਰ ਸਟੱਫ ਮਿਲੂਗਾ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।